ਪੰਜਾਬ ਸਰਕਾਰ ਵੱਲੋਂ ਐਲਾਨੇ ਗਏ ਵੈਲਫੇਅਰ ਬੋਰਡ ਦੇ ਨਵ ਨਿਯੁਕਤ ਚੇਅਰਮੈਨ ਕੇਸ਼ਵ ਵਰਮਾ ਦਾ ਬਸੀ ਪਠਾਣਾਂ ਵਿਖੇ ਸਵਰਨਕਾਰਾਂ ਨੇ ਆਲ ਇੰਡੀਆ ਸਵਰਨਕਾਰ ਸੰਘ ਦੀ ਵਾਈਸ ਪ੍ਰਧਾਨ ਤੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਆਸ਼ਟਾ ਦੀ ਅਗਵਾਈ ਵਿੱਚ ਕੀਤਾ ਵਿਰੋਧ। ਪੇਸ਼ ਹੈ AP24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਵੈਲਫੇਅਰ ਬੋਰਡ ਦੇ ਨਵ ਨਿਯੁਕਤ ਚੇਅਰਮੈਨ ਕੇਸ਼ਵ ਵਰਮਾ ਦਾ ਸਵਰਨਕਾਰਾਂ ਵੱਲੋਂ ਕੀਤਾ ਗਿਆ ਵਿਰੋਧ। ਅੱਜ ਬਸੀ ਪਠਾਣਾਂ ਵਿਖੇ ਸਵਰਨਕਾਰਾਂ ਵੱਲੋਂ ਅੱਜ ਸੁਰਿੰਦਰ ਆਸਥਾ, ਜੋ ਕਿ ਜ਼ਿਲ੍ਹਾ ਪ੍ਰਧਾਨ ਨੇ ਤੇ ਮਹਾਸੰਘ, ਰਾਸ਼ਟਰੀ ਮਹਾਸੰਘ ਦੇ ਵਾਈਸ ਪ੍ਰੈਜ਼ੀਡੈਂਟ ਨੇ, ਅੱਜ ਬਸੀ ਪਠਾਣਾਂ ਵਿਖੇ ਸਵਰਨਕਾਰਾਂ ਵੱਲੋਂ ਵਿਰੋਧ ਕੀਤਾ ਗਿਆ, ਜੋ ਪੰਜਾਬ ਸਰਕਾਰ ਵੱਲੋਂ ਸਵਰਨਕਾਰ ਵੈਲਫੇਅਰ ਬੋਰਡ ਦੇ ਚੇਅਰਮੈਨ ਲਾਏ ਨੇ, ਉਹਨਾਂ ਦਾ ਵਿਰੋਧ ਕੀਤਾ ਗਿਆ ਕਿ ਜਿਸ ਬੰਦੇ ਨੂੰ ਸਵਰਨਕਾਰਾਂ ਬਾਰੇ ਪਤਾ ਹੀ ਨਹੀਂ, ਸਰਕਾਰ ਵੱਲੋਂ ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਲਈ ਉਹਨਾਂ ਨੂੰ ਬੋਰਡ ਦਾ ਚੇਅਰਮੈਨ ਲਗਾਇਆ ਗਿਆ ਹੈ। ਸੋ ਗੱਲ ਕਰਾਂਗੇ ਸੁਰਿੰਦਰ ਆਸਥਾ ਜੀ, ਜੋ ਕਿ ਸਵਰਨਕਾਰ ਸੰਘ ਦੇ ਜ਼ਿਲ੍ਹਾ ਪ੍ਰਧਾਨ ਨੇ ਤੇ ਆਲ ਇੰਡੀਆ ਸਵਰਨਕਾਰ ਸੰਘ ਦੇ ਵਾਈਸ ਪ੍ਰੈਜ਼ੀਡੈਂਟ ਨੇ, ਉਹਨਾਂ ਨਾਲ ਗੱਲ ਕਰਾਂਗੇ। ਅੱਜ ਵਿਰੋਧ ਜਤਾ ਰਹੇ ਹੋ, ਕੀ ਕਾਰਨ ਹੈ?
ਕਾਰਨ ਇਹ ਹੈ ਕਿ ਜੋ ਉਹਨਾਂ ਚੇਅਰਮੈਨ ਲਗਾਇਆ ਗਿਆ, ਉਹ ਸਾਡੇ ਕਿੱਤੇ ਨਾਲ ਸੰਬੰਧਿਤ ਨਹੀਂ ਹੈਗਾ। ਸਾਡੇ ਕਿੱਤੇ ਦੇ ਸੰਬੰਧਿਤ ਆਦਮੀ ਹੀ ਸਾਡੀਆਂ ਮੁਸ਼ਕਲਾਂ ਨੂੰ ਚੰਗੀ ਤਰ੍ਹਾਂ ਸਮਝ ਸਕਦਾ ਔਰ ਜੋ ਸਾਡੀਆਂ ਤਕਲੀਫਾਂ ਨੇ ਉਹ ਜਾਣ ਸਕਦਾ। ਉਹ ਇਸ ਕਿੱਤੇ ਨਾਲ ਸੰਬੰਧਿਤ ਨਾ ਹੁੰਦਿਆਂ ਹੋਇਆਂ ਸਾਡੀ ਕਿਸੇ ਮੁਸ਼ਕਲ ਨੂੰ ਅੱਗੇ ਨਹੀਂ ਪਹੁੰਚਾ ਸਕਦਾ। ਤੇ ਸਾਡੀ ਇਹ ਮੰਗ ਹੈ ਸਰਕਾਰ ਕੋਲੋਂ, ਜਿਹੜੀ ਇਹ ਚੂਕ ਹੋਈ ਹੈ, ਇਸ ਨੂੰ ਕਿਰਪਾ ਕਰਕੇ ਦਰੁਸਤ ਕੀਤਾ ਜਾਏ ਔਰ ਜੋ ਸਵਰਨਕਾਰ ਕਿੱਤੇ ਨਾਲ ਸਾਡਾ ਜੁੜਿਆ ਹੋਇਆ ਸਾਥੀ ਹੈ, ਕੋਈ ਵੀ ਹੈ, ਉਸ ਨੂੰ ਸਵਰਨਕਾਰ ਸੰਘ ਦਾ ਚੇਅਰਮੈਨ ਲਗਾਇਆ ਜਾਏ। ਸਾਡੀ ਮੇਨ ਮੰਗ ਇਹ ਹੈ।
ਸੋ ਇਹਨਾਂ ਦੀ ਮੰਗ ਹੈ ਕਿ ਜੋ ਬੰਦਾ ਸਾਡੇ ਕਿੱਤੇ ਨਾਲ ਜੁੜਿਆ ਹੈ, ਉਸ ਨੂੰ ਹੀ ਸਾਡੇ ਇਸ ਬੋਰਡ ਦਾ ਚੇਅਰਮੈਨ ਨਿਯੁਕਤ ਕੀਤਾ ਜਾਵੇ, ਤਾਂ ਜੋ ਸਵਰਨਕਾਰਾਂ ਦੀਆਂ ਛੋਟੀਆਂ ਤੋਂ ਛੋਟੀਆਂ ਸਮੱਸਿਆਵਾਂ ਸਰਕਾਰ ਦੇ ਧਿਆਨ ਵਿੱਚ ਲਿਆ ਕੇ ਸਵਰਨਕਾਰਾਂ ਦੀ ਸਮੱਸਿਆ ਦਾ ਹੱਲ ਹੋ ਸਕੇ। ਸੋ ਸਵਰਨਕਾਰਾਂ ਵੱਲੋਂ ਇਹ ਰੋਸ ਜਤਾਇਆ ਜਾ ਰਿਹਾ ਹੈ, ਭਾਰੀ ਰੋਸ ਹੈ। ਸਾਡੇ ਨਾਲ ਹਮਿੰਦਰ ਦਲਾਲ, ਜੋ ਕਿ ਬਸੀ ਪਠਾਣਾਂ ਸਵਰਨਕਾਰ ਸੰਘ ਦੇ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਅੱਜ ਤੁਸੀਂ ਇਕੱਠ ਕੀਤਾ ਹੈ ਸਵਰਨਕਾਰਾਂ ਦਾ, ਅੱਜ ਵਿਰੋਧ ਜਤਾ ਰਹੇ ਹੋ, ਕੀ ਕਹੋਗੇ?
ਅੱਜ ਜਿਹੜੇ ਸਵਰਨਕਾਰ ਨੂੰ ਵੈਲਫੇਅਰ ਦੇ ਚੇਅਰਮੈਨ ਲਾਏ ਆ ਕੇਸ਼ਵ ਵਰਮਾ ਜੀ, ਅਸੀਂ ਇਹ ਕਹਿੰਦੇ ਆ ਕਿ ਸ਼ੁਰੂ ਤੇ ਸਾਡੇ ਨਾਲ ਧੱਕਾ ਹੁੰਦਾ ਆ ਰਿਹਾ ਸਵਰਨਕਾਰਾਂ ਨਾਲ, ਤੇ ਇਹ ਜਿਹੜੇ ਲਾਏ ਆ ਇਹ ਕੱਪੜਾ ਵਪਾਰੀ ਆ, ਚਲੋ ਹੈ ਸਾਡੇ ਭਾਈਚਾਰੇ ਚੋਂ ਹੀ ਹੈ, ਵਧੀਆ ਗੱਲ ਹੈ, ਪਰ ਇਹ ਸਾਡੀ ਮੁਸ਼ਕਲ ਨੂੰ ਨਹੀਂ ਹੱਲ ਕਰ ਸਕਦੇ। ਇਹ ਸਾਡੀ ਕਿਹੜੀ ਮੁਸ਼ਕਲ ਹੈ, ਸਿਰਫ ਸਵਰਨਕਾਰ ਕਿਹੜਾ ਇਹਦੇ ਸੰਬੰਧਿਤ ਹੈ ਇਹਦੇ ਨਾਲ, ਉਹ ਕਰ ਸਕਦਾ ਹੈ ਕਿ ਇਹਦੇ ਕਿਆ ਮੁਸ਼ਕਲਾਂ ਆਉਂਦੀਆਂ।
ਸੋ ਮੰਗ ਹੈ ਇੱਕ ਸਵਰ ਦੇ ਵਿੱਚ ਸਵਰਨਕਾਰਾਂ ਦੀ ਕਿ ਸਾਡੇ ਕਿੱਤੇ ਨਾਲ ਸੰਬੰਧਿਤ ਜੋ ਵਿਅਕਤੀ ਹੈ, ਉਸ ਨੂੰ ਹੀ ਸਵਰਨਕਾਰ ਬੋਰਡ ਦਾ ਚੇਅਰਮੈਨ ਲਗਾਇਆ ਜਾਵੇ। ਸੋ ਪੰਜਾਬ ਸਰਕਾਰ ਨੂੰ ਇਹ ਗੱਲ ਵੱਲ ਧਿਆਨ ਦੇਣ ਦੀ ਲੋੜ ਹੈ ਕਿ ਸਵਰਨਕਾਰਾਂ ਦਾ ਬੋਰਡ ਤਾਂ ਬਣਿਆ, ਪਰ ਜੇਕਰ ਬੋਰਡ ਦੇ ਵਿੱਚ ਵਿਅਕਤੀ ਹੀ ਉਹਨਾਂ ਦੇ ਕਿੱਤੇ ਨਾਲ ਸੰਬੰਧਿਤ ਨਹੀਂ ਲੱਗੇਗਾ, ਤਾਂ ਸਵਰਨਕਾਰਾਂ ਦੀਆਂ ਸਮੱਸਿਆਵਾਂ ਸਰਕਾਰ ਤੱਕ ਕਿਵੇਂ ਪੁੱਜਣਗੀਆਂ, ਇਹ ਧਿਆਨ ਦੇਣ ਦੀ ਲੋੜ ਹੈ।